ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ ਬਾਈ, ਪਹੁੰਚ ਚੁੱਕੇ ਹਾਂ ਲੁਧਿਆਣਾ ਕਿਸਾਨ ਮੇਲੇ ਤੇ। ਤੇ ਉਹ ਟਾਈਮ ਪਹੁੰਚੇ ਜਦੋਂ ਵਾਪਸੀ ਹੁੰਦੀ ਹੁੰਦੀ ਹੈ। ਚਲੋ ਖੈਰ, ਅੱਜ ਜਾਮ ਨੇ ਫਸਾ ਲਏ ਥੋੜੇ ਜਿਹੇ, ਹਨਾ?
ਜਾਮ ਲੱਗ ਗਿਆ ਤਾਂ ਸ਼ਿੰਦੇ ਵੀਰ ਤੇ ਘਰਾਂ।
ਜਾਮ ਹੋ ਗਿਆ ਤਾਂ ਪਹਿਲਾਂ ਤਾਂ। ਹਾਂ, ਤੇ ਇੱਧਰ ਨੂੰ ਵੀ ਉਹ ਜਿਹੜਾ ਪੁਲ ਬੰਦ ਹੋਣ ਕਰਕੇ ਟਾਈਮ ਕਾਫੀ ਲੱਗ ਗਿਆ। ਤੇ ਅੱਜ ਵੈਸੇ ਇੱਕ ਕਮਾਲ ਦੀ ਗੱਲ ਹੋ ਵੀ ਗਈ ਹੈ ਨਾ ਸ਼ਿੰਦੇ, ਹਰੇਕ ਸਾਲ ਆਪਾਂ ਸੁਣਦੇ ਹੁੰਨੇ ਆ ਵੀ ਹਾਂ ਜੀ ਵੀ ਬਾਰਿਸ਼ ਕਰਕੇ ਜਿਹੜਾ ਮੇਲੇ ਦਾ ਸਵਾਦ ਹੈ ਨਾ,
ਬਾਰਿਸ਼ ਹੁੰਦੀ ਹੁੰਦੀ ਐ, ਐਤਕੀ ਪਹਿਲੀ ਵਾਰ ਹੋਇਆ।
ਐਤਕੀ ਪਹਿਲੀ ਵਾਰ ਹੋਇਆ ਤੇ ਵਧੀਆ ਵੀ ਹੈ।
ਯਾਰ ਮੈਨੂੰ ਵਧੀਆ ਸੀ, ਹੁਣ ਗਰਮੀ ਲੱਗਦੀ ਹੈ।
ਸਾਡਾ ਐਂਟਰੀ ਪੁਆਇੰਟ ਜਿਹੜਾ ਹੁੰਦਾ ਹਰੇਕ ਸਾਲ ਦੀ ਤਰ੍ਹਾਂ ਅਸੀਂ ਉਹ ਪੁੱਠੇ ਸਾਈਡ ਤੋਂ ਜਿਹੜਾ ਉਧਰੋਂ ਮੋਗੇ ਤੋਂ ਆਉਂਦਾ ਰੋਡ,
ਪੁੱਠਾ ਪਾਸੇ ਨੂੰ।
ਹਾਂ ਹਾਂ,
ਉਹ ਵਾਲੇ ਸਾਈਡ ਤੋਂ ਹੁੰਦਾ, ਮਤਲਬ ਮੇਨ ਗੇਟ ਛੱਡ ਕੇ ਅਸੀਂ ਐਗਜ਼ਿਟ ਪੁਆਇੰਟ ਤੋਂ ਐਂਟਰੀ ਕਰਦੇ ਹਾਂ ਤੇ ਫਿਰ ਬਾਟ ਲੰਬੀ ਕੱਢ ਕੇ ਜਾਣੀ ਪੈਂਦੀ ਹੈ ਸਾਨੂੰ, ਹਨਾ, ਡਰਾਈਵ ਕਰਕੇ। ਖੈਰ ਚਲੋ, ਬਾਕੀ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ ਸਾਰੇ ਮੇਲੇ ਦੇ ਰੰਗ ਤਮਾਸ਼ੇ। ਬਾਕੀ ਇਕੱਠ ਬਈ ਦੱਸ ਰਿਹਾ, ਪਾਰਕਿੰਗ ਫੁੱਲ ਹੈ, ਜਿੱਧਰ ਮਰਜ਼ੀ ਦੇਖ ਲਓ। ਲਓ ਜੀ ਮਿੱਤਰੋ, ਇੱਥੇ ਹੁੰਦੇ ਹੁੰਦੇ ਨੇ ਟਰਾਇਲ ਹਰੇਕ ਵਾਰ। ਤੇ ਸਰਫੇਸ ਸੀਡਰ ਉਹ ਪਰਾਂ ਖੜਾ ਜੀ, ਜਿਹੜਾ ਪਿਛਲੀ ਵਾਰ ਵੀ ਇੱਥੇ ਪਹੁੰਚਿਆ ਸੀ। ਤੇ ਬਾਕੀ ਹੋਰ ਵੀ ਸ਼ਿੰਦੇ, ਆਹ ਕਿਹੜੀ ਮਸ਼ੀਨ ਹੋਈ? ਮੈਟ ਟਾਈਪ ਨਰਸਰੀ ਸੀ, ਅੱਛਾ ਨਰਸਰੀ ਸੀਡਰ ਆ ਗਿਆ ਇਹ।
ਨਰਸਰੀ ਸੀਡਰ ਆ ਗਿਆ।
ਇਹ ਹੈ ਜੀ ਝੋਨਾ। ਇਹ ਝੋਨੇ ਵਾਲੇ ਦੀ ਸਾਨੂੰ ਹੁਣ ਥੋੜੀ ਜਾਣਕਾਰੀ ਲੈਣੀ ਪੈਣੀ ਹੈ, ਕਿਉਂਕਿ ਅੱਗੇ ਝੋਨੇ ਦਾ ਇਦਾਂ ਹੀ ਕੰਮ ਕਰਨਾ। ਦੇਖੋ ਇਹਦਾ ਵਰਕਿੰਗ ਕਰਨ ਦਾ ਕੁਛ ਇਦਾਂ ਦਾ ਤਰੀਕਾ ਇਹਦਾ।
ਹੁਣ ਤਾਂ ਨਵੀਂ ਆ ਗਈ ਰੈਜੜ ਵਾਲਿਆਂ ਦੀ।
ਆ ਮੈਟ ਵਿਛਾਉਂਦੀਆਂ,
ਹਾਂ, ਉਹ ਮੈਟ ਵਿਛਾਉਣਾ ਇਹਨੇ ਬਿਲਕੁਲ। ਆ ਸਾਈਡਾਂ ਤੋਂ ਮਿੱਟੀ ਚੱਕਣੀ ਹੈ ਇਹਨੇ।
ਫਿਰ ਉੱਪਰ ਪੈਂਦੀ ਹੈ ਨਾ ਇਹ
ਹਾਂ, ਉੱਪਰ ਪੈਂਦੀ ਹੈ। ਤੇ ਬਾਕੀ ਇੱਧਰ ਝੋਨਾ ਲਾਉਣੇ ਵਾਲੀਆਂ ਮਸ਼ੀਨਾਂ ਖੜੀਆਂ ਨੇ ਜੀ, ਕਬੋਟਾ ਦੀ ਰਾਈਸ ਪਲਾਂਟਰ। ਤੇ ਅੱਗੇ ਆ ਛੋਟੇ ਪ੍ਰੋਜੈਕਟ, ਉਹ ਆ ਗਿਆ ਜੀ ਸਪਰੇਅਰ, ਬੂਮ ਸਪਰੇਅਰ ਕਹਿ ਦਿੰਦੇ ਆ। ਇਹ ਆ ਗਿਆ ਜੀ 35 ਹਾਰਸ ਪਾਵਰ ਟਰੈਕਟਰ ਚੱਲਣ ਲਈ ਹਾਂ, ਰੋਟਰੀ ਵੀਡਰ।
ਰੋਟਰੀ ਵੀਡਰ।
ਉਹਦੇ ਵਾਸਤੇ ਜਿਹਦੇ ਲੱਤਾਂ ਨਹੀਂ ਹੈਗੀ।
ਇਹ ਗੰਨੇ ਗੁੰਨੇ ਚ ਉਹ ਆ ਗੜਾਈ ਕਰਨ ਵਾਸਤੇ। ਇਹ ਹੈ ਜੀ ਝੋਨੇ ਦੀ ਪਰਾਲੀ ਦੀਆਂ ਗੰਢਾਂ ਨੂੰ ਕੁਤਰਨ ਕੇ ਮਲਚ ਕਰਨ ਵਾਲੇ।
ਆ ਮੀਟਰ ਲਾਇਆ ਤੇਲ ਦਾ ਵੀ ਕਿੰਨਾ ਖਾ ਗਿਆ ਕਿੰਨਾ ਸਾਰਾ।
ਅੱਛਾ ਤੇਲ, ਅੱਛਾ ਤੇਲ ਵਾਲਾ ਮੀਟਰ।
ਬਾਜੀ ਆਪਾਂ ਇਹਨਾਂ ਨੇ ਆਪਾਂ ਤਾਂ ਨਹੀਂ ਖੇਤੀ ਕਰਦੇ।
ਇਹ ਕਰਦਾ ਕਿ ਕਿਆ ਕਰਦਾ ਹੈ?
ਇਹ ਯਾਰ ਉਹ ਗੋਗੀ ਜਿਹੜੀ ਲਾਈਨਾਂ ਲਾਈਨਾਂ ਪਰ ਚੱਲਣਾ ਇਹਨੇ, ਲਾਈਨਾਂ ਨੂੰ ਵਿੱਚ ਆ ਦੇ ਮਿਲਾ ਦਿੰਦਾ ਇਹਨੇ ਵਿੱਚ।
ਅੱਗ ਵੀ ਲਾਉਂਦਾ ਹੈ।
ਇਹਦੇ ਵਿੱਚ ਬਲੇਟ ਆ ਸਿੱਧੇ ਫਿਕਸ ਆ, ਜਿਵੇਂ ਥ੍ਰੈਸ਼ਰ 'ਚ ਬਲੇਟ ਉਹਨੇ ਤੂੜੀ ਵਾਲੀ ਮਸ਼ੀਨ ਦੇ। ਆਜੋ ਚੱਲੀਏ ਅੱਗੇ। ਸੋ ਐਂਟਰ ਹੁੰਦੀ ਸਾਰ ਜਗਤਜੀਤ ਵਾਲਿਆਂ ਨੇ ਲਾਈਆਂ ਵੀ ਜੀ ਰੌਣਕਾਂ। ਤੇ ਬੱਬੂ ਮਾਨ ਦਾ ਖੁੱਲਾ ਖਾੜਾ ਚੱਲ ਰਿਹਾ ਕਹਿੰਦੇ ਹੈ ਬਈ,
ਜਗਤਜੀਤ ਵਾਲਿਆਂ ਦੇ ਖੁੱਲਾ ਖਾੜਾ।
ਜਗਤਜੀਤ ਵਾਲਿਆਂ ਨੇ ਖੁੱਲਾ ਖਾੜਾ ਤੇ ਕੰਬਾਈਨ ਲੈ ਕੇ ਆਏ ਨੇ ਜਗਤਜੀਤ ਇਸ ਵਾਰ ਮੇਲੇ ਦੇ ਵਿੱਚ। ਤੇ ਕੰਬਾਈਨ ਦੇਖਦੇ ਆਪਾਂ ਪਹਿਲਾਂ ਤਾਂ ਏਸੀ ਕੈਬਨ ਲੈ ਕੇ ਆਏ ਨੇ। ਠੀਕ ਹੈ ਬਾਈ ਜੀ, ਸਭ ਹਾਂ।
ਹੋਰ ਠੀਕ ਠਾਕ ਜੀ।
ਜੀ ਹਾਂ, ਹੋਰ ਠੀਕ ਹੋ ਜੀ?
ਹਾਂਜੀ ਹਾਂ, ਵਧੀਆ ਜੀ।
ਚਲੋ ਠੀਕ ਹੈ, ਮਰ ਜਾ।
ਹਾਂ ਜੀ ਹਾਂ।
ਲਓ ਜੀ ਮੱਲੋ ਕੰਬਾਈਨ ਦੇ ਦਰਸ਼ਨ ਮੇਲੇ ਕਰਾਈਏ। ਵੈਸੇ ਤਾਂ ਤਕਰੀਬਨ ਤਕਰੀਬਨ ਦੇਖ ਕੇ ਜਿਹੜੇ ਉਹਨਾਂ ਵੀਰਾਂ ਲਈ ਵੀਡੀਓ ਹੈ, ਜਿਹੜੇ ਮੇਲੇ 'ਚ ਨਹੀਂ ਆਏ ਤੇ ਸਪੈਸ਼ਲ ਉਹਨਾਂ ਲਈ ਕੀ ਕੁਝ ਖਾਸ ਆਪਾਂ ਉਹਦੀ ਗੱਲ ਕਰਦੇ ਹਾਂ। ਵੈਸੇ ਤਾਂ ਹਿਸਾਬ ਕਿਤਾਬ ਇੱਧਰੋਂ ਤਾਂ ਸੇਮ ਜਿਹੀ ਜਗੋਗੀ। ਗੇਅਰ ਵੀ MMP ਦਾ ਗੇਅਰ ਲੱਗਿਆ ਹੋਇਆ ਜੀ। ਲਓ ਜੀ 5 ਸਟਾਰ ਬਾਕਨਾਂ 'ਚ ਕੰਬਾਈਨ ਹੈ ਜੀ। ਸੰਗਰੀਆ ਸਰਬਨ ਨਾ ਸਰਬਨ ਸਿੰਘ ਦੀਆਂ ਦੀ ਜੀ। ਆਜੋ ਮੜ ਜੀਆਂ ਹੈਰੋ ਦੇਖ ਕੇ ਚੱਲੀਏ। ਨਾਰਮਲ ਹੈਰੋ 10-10 ਦੀਆਂ 9-9 ਦੀਆਂ ਇਹਨਾਂ ਨੂੰ ਦੇਖਦੇ ਹਾਂ ਆਪਾਂ ਜਾਂਚ।
ਕੀ ਹਾਲ ਹੈ? ਉਹਦੀ ਭਾਈ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਵੀਰ?
ਬਸ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਠੀਕ ਹੋ ਜੀ?
ਹਾਂਜੀ ਵੀਰੇ ਵਧੀਆ। ਰੇਟ ਰੂਟ ਕਿੱਥੇ ਗਿਆ ਇਹਨਾਂ ਦਾ? ਇਹ ਹੈ ਜੀ 20 ਦੀ 1,10,000 ਦੀ, 1,10,000 ਦੀਆਂ ਆ ਗਈਆਂ ਸਿੰਦੇ। ਹਾਂ ਟਾਇਰ ਟੂਰ ਵਿੱਚੋਂ ਟਾਇਰ ਦੂਜੀਆਂ ਪੱਕੇ ਟਾਇਰ, ਸਿੱਧੀ ਸੋਬਰ ਫਰੇਮ ਚ ਹੈ, ਦੂਏ ਨਹੀਂ ਹੈ ਵੀ ਵਿੱਚ ਟਾਇਰਾਂ ਵਾਲੇ।
ਅੱਛਾ। ਹੂੰ ਹੂੰ ਉਹ ਪਈ ਆ ਹਾਈਡ੍ਰੋਲਿਕ।
ਇਹ ਰੇਟ ਤਾਂ ਫਿਰ ਵੀ ਠੀਕ ਹੈ, 10-10 ਦੀ ਹੈਰੋ ਹੈ, ਹਨਾ।
ਠੀਕ ਆ, ਜਾਇਜ਼ ਆ ਰੇਟ।
ਉਹ ਪਿੱਛੇ ਵਾਲਾ ਮਾਡਲ ਦੇਖੀ ਕਿੰਨੇ ਦਾ ਉਹ?
ਉਹ ਹਾਈਡ੍ਰੋਲਿਕ ਵਾਲਾ
ਉਹ ਵਾਲਾ ਦੇਖ ਮੜ ਜਾ ਕਿੰਨੇ 10-10 ਦਾ ਉਹ। 170
ਆ ਸਪੋਰਟ ਦਾ ਬਹੁਤ ਫਾਇਦਾ, ਆ ਸਪੋਰਟ ਦਾ ਬਹੁਤ ਫਾਇਦਾ।
ਹੂੰ ਹੂੰ
ਇਹ ਉਹ ਦਮ ਨਹੀਂ ਦਿੰਦੀ ਦੂਏ ਪਾਸੇ ਨੂੰ।
1,57,000। ਐ ਸਿੰਦੇ ਮੈਂ ਇੱਕ ਹੈ ਵੀ ਸੰਗਰੀ ਵਾਲਿਆਂ ਦੇ ਇਹਨਾਂ ਦੇ ਰੇਟ ਬੜੇ ਜਾਇਜ਼ ਆ, ਹਨਾ।
ਹਾਂ, ਸਾਧੂ ਸਿੰਘ ਦਾ ਇਸ ਤੋਂ ਵੀ ਘੱਟ ਆ।
ਸਾਧੂ ਸਿੰਘ ਦਾ ਇੰਪਲੀਮੈਂਟ ਹੈਵੀ ਆ, ਪੂਰੇ ਰਾਜਸਥਾਨ ਤੋਂ ਜਿਹੜੇ ਆਏ ਹੋਏ ਨੇ।
ਚੰਗੀ ਆ।
ਟਿੱਲਰ ਬਹੁਤ ਤਰ੍ਹਾਂ ਦੇ ਪਏ ਆ। ਆਪਾਂ ਨੇ ਤਵੀ ਵਾਲਾ ਜਿੰਦਾ ਦੇਖਣਾ ਅੱਜ। ਤੇ ਅੱਗੇ ਆ ਗਏ ਭਾਈ ਜੱਗੀ,
ਲੈਣਾ ਤੁਸੀਂ
ਜੱਗੀ ਵਾਲੇ ਦੀ ਵੀ 10-10 ਦੀ ਹੈਰੋਂ ਦੇਖੀ ਆਪਾਂ ਪਹਿਲਾਂ ਦੂਜੀ ਫਰੇਮ ਦੇ ਵਿੱਚ।
ਸਿੰਪਲ?
ਹਾਂ ਸਿੰਪਲ ਫਰੇਮ 'ਚ, ਕਿਉਂਕਿ ਆਹ ਫਰੇਮ ਦਾ ਤਾਂ ਆਪਾਂ ਨੂੰ ਫਾਇਦਾ ਨਹੀਂ ਕੋਈ। ਕਲਟੀਵੇਟਰ ਕਿੰਨੇ ਦੇ ਗਏ? ਕਲਟੀਵੇਟਰ ਗਏ ਜੀ 75,000 ਦੇ 15 ਟਾਈਮ,
75 ਗੋਲਡ।
75,000।
ਆ 11
ਤੇ ਆ ਗਈ 11 ਦੀ ਤੇ 10-10 ਦੀ ਕਿੱਥੇ? 10-10 ਦੀ ਇੱਧਰ ਲਈ।
ਔਰ ਹੀ ਦੱਸ ਤੇ ਡਿਲੀਵਰੀ ਹੋਣੀ ਸਾਰਿਆਂ ਦੀ।
ਹਾਂ ਆ ਜਾ ਕੇ। ਤੇ ਹੈਰੋਂ ਬਈ ਬਹੁਤ ਟੌਪ ਤੇ ਚੱਲ ਰਹੀ ਹੈ ਜੱਗੀ ਵਾਲਿਆਂ ਦੀ, ਬਹੁਤ ਸੋਹਣੀ ਹੈਰੋਂ ਆ। 10 ਬਾਏ 10 ਦੀ ਗਈ 1.5 ਲੱਖ ਰੁਪਏ ਦੀ, ਮੇਲੇ ਤੇ 2000 ਦਾ ਡਿਸਕਾਊਂਟ ਹੈ ਜੀ। ਤੇ ਬੜਾ ਸੁਥਰੀਆਂ ਅੱਗੇ ਕੱਟ ਵਾਲੀਆਂ ਤਵੀਆਂ ਆ ਗਈਆਂ। ਤੇ ਆ ਦੇਖੋ ਸਾਈਡ ਤੋਂ ਫਰੇਮ।
ਅੱਛਾ।
ਤੇ 10 10 ਦੀ ਆ ਗਈ ਉਹ ਹਾਈਡ੍ਰੋਲਿਕ ਦੂਜੀ, ਉਹ ਗਈ 1,80,000 ਦੀ, ਉਹਨੂੰ ਜੈਕ ਆ ਗਿਆ। ਟਾਇਰ ਟਿਊਬ ਵਾਲੇ ਇਹਨਾਂ 'ਚ, ਮੈਂ ਕਿਤੇ ਪੱਕੇ ਟਾਇਰ ਨੇ ਹੈਂ, ਟਿਊਬ ਵਾਲੇ ਟਾਇਰ ਆ,
ਪੱਕੇ ਟਾਇਰ ਆ।
ਟਿਊਬ ਵਾਲੇ ਆ ਉਹਦੇ।
ਉਹ ਟੂਟੀ ਲੱਗੀ ਵੀ ਆ।
ਅੱਛਾ
10 ਬਾਈ 10 2024 ਦਾ ਲੇਟੈਸਟ ਮਾਡਲ,
ਚੱਲ।
ਬਹੁਤ ਸੋਹਣੀ ਬਈ, ਫਰੇਮ ਫਰੂਮ ਹੈਵੀ ਹੈ। ਨਾਲ ਜਾਣਕਾਰੀ ਵੀ ਸਾਂਝੀ ਕਰਦੇ ਆ, ਕਈ ਖੇਤ ਐਗਰੀਕਲਚਰ ਇੰਪਲੀਮੈਂਟ ਆ ਉਹਨਾਂ ਤੇ ਸਬਸਿਡੀ ਦੁਬਾਰਾ ਤੇ ਆ ਚੁੱਕੀ ਹੈ ਜੀ। ਤੇ ਬਾਕੀ ਪੰਮੀ ਸਮਰਾਲੇ ਵਾਲੇ ਦੀ ਪਹਿਲਾਂ ਆਪਾਂ ਜ਼ੀਰੋ ਡਰਿਲ ਦੇਖੀਏ, ਕਿਉਂਕਿ ਸਾਡਾ ਏਰੀਆ ਜ਼ੀਰੋ ਡਰਿਲ ਵਾਲਾ ਹੈ। 15 ਟਾਈਨ 85,000 ਰੁਪਏ ਦਾ, 7,000 ਮਹੀਨੇ ਤੇ ਡਿਸਕਾਊਂਟ ਹੈ ਜੀ। ਕਰੋ ਚੈੱਕ ਕੁਆਲਿਟੀ। ਦੂਜਾ ਸਿਸਟਮ ਲਾਤਾ ਇਹਨਾਂ ਨੇ ਵਿੱਚ ਹੁਣ ਦੁਬਾਰਾ ਤੇ ਫੇਰ ਆਹ ਰੇ ਵਾਲਾ।
ਹਾਂ।
ਤੇ ਰਿਆਟ ਦੇ ਪੋਰ ਨੇ ਜੀ, ਵਧੀਆ ਹੈਵੀ ਫਰੇਮ ਚ, ਟਾਈਨ ਇਹਦੀ ਲੋਹੇ ਦੀ ਆ ਜਾਂਦੀ ਹੈ। ਆ ਗਈ 13 ਟਾਈਨ 78,000 ਰੁਪਏ ਦੀ, ਇਹ ਸੇਮ ਹੀ ਆ ਵੈਸੇ, 72,000 ਮੇਲੇ ਦੇ ਰੇਟ ਆ। ਆ ਗਏ ਜੀ ਪੰਮੀ ਵਾਲੇ ਦੇ ਰੂਟਾਵੇਟਰ 8 ਫੁੱਟਾ 1.15,
Kubota tractor, heavy duty customer, heavy duty tractor, Japanese brand Kubota tractor.
Sadhu Singh Sangria. ਇਹ ਆ ਗਈ ਜੀ 16 disc without roller, ਇਹ ਮਤਲਬ ਕੱਲੀ ਕੱਲੀ ਹੱਬ ਆ ਗਈ ਇਹਦੀ।
Tractor book ਕਰਾਓ, ਆਈਫੋਨ ਨਾਲ ਲੈ ਜਾਓ। ਜ਼ਿਮੀਂਦਾਰਾਂ ਦੀ ਲਾਈਵ ਵੀਡੀਓ ਸਾਡੀ ਸਕਰੀਨ ਉੱਪਰ ਚੱਲੀ ਜਾ ਰਹੀ ਹੈ ਜੀ।
ਇਹ ਇੰਨੀਆਂ ਟੇਡੀਆਂ ਕਾਹਤੇ ਕਰੀਆਂ ਵੀਆਂ ਇਹ?
ਇਹਦੇ ਹੁਣ ਇਸ ਵਾਰ ਡੈਮੋ ਹੋਣਗੇ ਇਹਦੀ ਗੋਗੀ, ਉਹ ਚੱਲਣ ਚ ਇੱਕ ਤਾਂ ਲੋਡ ਘੱਟ ਲੈਂਦੀਆਂ ਨੇ, ਹਾਂ ਪਟਾਈ ਡੂੰਘੀਆਂ ਕਰਨਗੀਆਂ।
ਕਿਸਾਨਾਂ ਦੇ ਦੁਆਰਾ ਸਭ ਤੋਂ ਵੱਧ ਚਾਹਿਆ ਗਿਆ ਟਰੈਕਟਰ Kubota tractor,
ਬਾਕੀ ਇਸ ਵਾਰ ਇਹਦੇ ਡੈਮੋ ਹੋਣਗੇ, ਉਹ ਲੱਗ ਦੇਖਾਂਗੇ ਆਪਾਂ।
world class quality.
ਮੈਂ ਵੀ ਦੂਆ ਮੈਂ ਲਾ ਕੇ ਚੱਲ ਲੋਟ ਜਾਂਦੀ।
Spray pump 600 litre spray pump 75,000 ਰੁਪਏ ਦਾ। ਹੁਣ ਨਾਲ ਦੇਖਦੇ ਆਂ ਇਹਦੇ ਕੀ ਕੁਛ ਹੈ। ਇਹ ਦੂਜਾ ਲਿਫਟ ਵਾਲਾ ਦੇਖਦੇ ਆਂ। ਲਓ ਜੀ, ਜਨਰੇਟਰ ਬਹੁਤ ਤਰ੍ਹਾਂ ਦੇ ਪਏ ਆ। ਜਨਰੇਟਰ 10 ਕਿਲੋ ਵਾਟ ਦਾ 1,55,000, 10 ਕਿਲੋ ਵਾਟ ਦੇ ਪਏ ਆ ਜੀ। ਇਹ 15 ਕਿਲੋ ਵਾਟ ਦਾ ਜੀ। ਬਾਈ ਹੋਰ ਗੱਲਾਂ ਦੀਆਂ ਗੱਲਾਂ, ਇਸ ਕੀ ਮੇਲੇ ਤੇ ਸਵਾਦ ਬੜਾ ਆਇਆ ਹੋਇਆ। ਹਰੇਕ ਨੇ ਆਪਣੇ ਸਟਾਲ ਤੇ ਹਨਾ ਪੂਰੀ ਵਧੀਆ ਨਾਲ ਸਜਾਈ ਵੀ ਹੈ, ਗਾਣੇ ਕੱਲੇ ਕੱਲੇ ਦੇ ਆਪਣੇ ਗਾਣੇ ਚਲਾਏ ਹੋਏ।
ਨਾਲੇ ਬਹੁਤ ਆ ਦਸ਼ਮੇਸ਼ ਆ ਗਿਆ ਇੱਧਰ।
ਇੱਧਰ ਆ ਗਈ ਦਸ਼ਮੇਸ਼ ਮਲੇਰਕੋਟਲਾ ਜੀ, ਬਹੁਤ ਤਰ੍ਹਾਂ ਦੀਆਂ ਕੰਬਾਈਨਾਂ ਨੇ ਜੀ। ਤੇ ਬਾਕੀ ਇੱਧਰ ਆ ਗਿਆ ਜੀ ਆਪਣਾ, ਇਹ ਚਾਰਲੀ ਵਾਲਿਆਂ ਦਾ ਆ ਗਿਆ ਜੀ ਸਪਰੇਅਰ ਬੂਮਰ।
ਚਾਰਲੀ ਇਹਨਾਂ ਦੀ ਕੁਆਲਿਟੀ ਹੈ ਜੀ, ਚਾਹੇ ਨਿਊਜ਼ੀਲੈਂਡ ਤੋਂ ਲੈ ਕੇ ਹੈ ਸਪਰੇਅ ਦੀ, ਤੇ ਬਹੁਤ ਸੋਹਣੀ ਕੁਆਲਿਟੀ ਇਹਨਾਂ ਦੀ। ਰੇਟ ਪ੍ਰਾਈਸ ਲਿਸਟ ਨਹੀਂ ਹੈ ਜੀ ਇਹਨਾਂ ਦੀ, ਰੇਟ ਦੀਆਂ ਲਿਸਟਾਂ। ਅੱਛਾ, 23 ਲੱਖ ਰੁਪਏ ਦਾ। ਇਹ ਸਬਸਿਡੀ ਤੇ?
ਸਬਸਿਡੀ ਹੈ 3.5 ਲੱਖ ਆ ਜੀ।
ਅੱਛਾ, ਸਬਸਿਡੀ ਸਾਡੇ ਤੋਂ।
15.25 ਦੀ ਹੈ ਵੈਸੇ ਮਿਲੀ।
ਦਸ਼ਮੇਸ਼ ਗਰੁੱਪ ਮਲੇਰਕੋਟਲਾ ਪਹੁੰਚੇ ਜੀ, ਉਧਰ ਅਮਰਜੀਤ ਵੀਰੋ ਨਹੀਂ ਸਾਰੇ ਉਹ ਮਸ਼ੀਨ ਦੀ ਜਾਣਕਾਰੀ ਦੇ ਰਹੇ ਆ ਤੇ ਬਹੁਤ ਸੋਹਣੇ ਸੋਹਣੇ ਇੰਪਲੀਮੈਂਟ ਲੈ ਕੇ ਆਏ ਜੀ। ਸੁਪਰ ਸੀਡਰਾਂ ਤੇ ਦੁਬਾਰ ਤੇ ਸਬਸਿਡੀ ਖੁੱਲ ਚੁੱਕੀ ਹੈ ਜੀ, ਸੋ ਜਿਹੜੇ ਵੀ ਆਪਣੇ ਵੀਰ ਆ ਜਿਹੜੇ ਉਹ ਸਬਸਿਡੀ ਭਰ ਸਕਦੇ ਨੇ ਦੁਬਾਰ ਤੋਂ। ਤੇ ਕਾਫੀ ਇੰਪਲੀਮੈਂਟ ਹੈ, ਜਿੱਦਾਂ ਵੈਕਿਊਮ ਆ ਗਿਆ ਇਹਨਾਂ ਦਾ ਆਪਣਾ, ਹਨਾ, ਜਿਵੇਂ ਸਰੋਂ ਦੀ ਮੱਕੀ ਦੀ ਬਿਜਾਈ ਲਈ ਤੇ ਹੋਰ ਕਈ ਵੈਰਾਈਟੀਆਂ ਹਨਾ। ਆ ਗਿਆ ਜੀ ਲੇਜ਼ਰ ਕਰਾ ਇਹਨਾਂ ਦਾ, ਜਿਹੜਾ ਮਤਲਬ ਵੱਡਾ ਛੋਟਾ ਵੀ ਹੋ ਜਾਂਦਾ। ਆ ਇਹਦੀ ਜੁਆਇੰਟ ਹੋਲਡਰ ਆ ਗਿਆ, ਜਿਵੇਂ ਆਹ ਖੁਦ ਨਿਕਲ ਜਾਣੀ, ਆਹ ਪੱਤੀ ਉਰੇ ਅਟੈਚ ਹੋ ਜਾਣੀ ਜਾ ਕੇ। ਤੇ 8 ਫੁੱਟ ਹੈ ਜੀ, 3,30,000। ਸਿਸਟਮ ਵੀਰੇ ਕਿਹੜਾ ਦਿੰਦੇ ਹੋ ਇਹਦੇ ਨਾਲ?
ਇਹਦੇ ਨਾਲ ਅਲਫਾ ਸਿਸਟਮ ਦੇ ਦਿੰਦੇ ਜੀ ਜਾਂ ਦੇ ਦਿੰਦੇ TNT।
ਅਲਫਾ ਦਾ ਹੋ ਗਿਆ ਜਾਂ TND। Alpha ਵਾਲਾ ਰੇਟ ਸੇਮ ਹੀ ਰਹੂਗਾ ਅਲਫਾ TND ਨਾਲ?
ਸੇਮ ਰੇਟ ਹੈ 3,30,000, 15,000 ਦਾ ਡਿਸਕਾਊਂਟ ਆ ਮੇਲੇ ਦਾ।
ਠੀਕ ਹੈ। ਇਹ ਐਡਜਸਟਮੈਂਟ ਤੋਂ ਬਿਨਾਂ ਕਿੰਨੇ ਦਾ ਰਹਿ ਜਾਂਦਾ, ਕਿੰਨੇ ਫੁੱਟ ਦਾ?
7 ਫਿੱਟ ਦਾ ਰਹਿ ਜਾਂਦਾ ਜਿਹੜੀ ਐਸਟੀਮੇਟ ਕਰਦੇ ਇਹ 8 ਫਿੱਟ ਆ,
ਅੱਛਾ, ਇਹ ਅੱਧੇ ਅੱਧੇ ਫੁੱਟ ਦੀਆਂ ਦੋਵੇਂ ਸਾਈਡ, ਹੁਣ 8 ਫੁੱਟ ਹੈ। ਇਹਦੀ ਗਾਰੰਟੀ ਵਾਰੰਟੀ ਫਿਰ ਤੁਸੀਂ ਕਿੰਨੇ ਟਾਈਮ ਦੀ?
ਇੱਕ ਸੀਜ਼ਨ ਦੀ ਗਾਰੰਟੀ ਹੈ ਜੀ।
ਠੀਕ ਹੈ, ਇੱਕ ਸੀਜ਼ਨ ਦੀ ਪੂਰੀ। ਓਕੇ ਵੀਰੇ, ਠੀਕ ਹੈ। ਤੇ ਰੂਟਾਵੇਟਰ ਆ ਗਏ ਇਹਨਾਂ ਦੇ ਵੀ। ਉਧਰ ਕੰਬਾਈਨ ਚਲੋ ਆਪਾਂ ਹਰੇਕ ਸੀਜ਼ਨ ਆਪਾਂ ਕਵਰ ਕਰ ਲੈਂਦੇ ਹੁੰਦੇ ਆ। ਆ ਗਈ ਤੂੜੀ ਵਾਲੀ ਮਸ਼ੀਨ, ਤੇ ਇਹਦੀ ਵੀ ਬੜਾ ਬਈ ਸੁੱਖ ਹੈ ਤੂੜੀ ਵਾਲੇ ਰੀਪਰ ਦਾ। ਇਹਦੀ ਗਈ ਕੀਮਤ 3,75,000 ਦੀ, 56 ਇੰਚੀ। ਇਹਦੀ ਚਾਲ ਦੂਜੀ ਸਾਈਡ ਨੂੰ ਆ ਗਈ ਜਾ ਕੇ ਜੀਤ ਮਾਨ। ਚੇਂਜਰ ਸਿਸਟਮ ਆ ਗਿਆ ਇਹਨੂੰ। ਮਹਿੰਦਰਾ ਦੇ ਟਰੈਕਟਰਾਂ ਦਾ ਤਾਂ ਤਕਰੀਬਨ ਤਕਰੀਬਨ ਸੇਮ ਰੇਟ ਲੱਗੇ ਜੀ, ਤੇ ਬਾਕੀ ਮੇਲੇ ਤੇ ਸੁਪਰ ਸੀਡਰ ਤੇ 2,75,000 ਰੁਪਏ ਵਾਲਾ 2.5 ਲੱਖ ਰੁਪਏ ਦੇ ਵਿੱਚ ਹੈ। ਸਪੈਸ਼ਲ ਡਿਸਕਾਊਂਟ ਹੈ ਜੀ। ਜੇ ਕੁਆਲਿਟੀ ਦੀ ਗੱਲ ਕਰੀਏ, ਕੁਆਲਿਟੀ ਪੂਰੀ ਟੌਪ ਦੀ ਆ ਜਾਂਦੀ ਹੈ, ਟੌਪ ਦੀ। ਡਿਸਕਾਂ ਕੱਲਾ ਕੱਲਾ ਨਟ ਸਾਲਾ ਐ ਚਮਕਦਾ ਐਨ ਪੂਰਾ ਵਧੀਆ। ਪੋਲ ਆ ਇਹਦੇ, ਰਿਆਟ ਦੇ ਪੋਲ ਲੱਗੇ ਵੇ ਹਨਾ। ਤੇ ਮਾਰੋ ਨਿਗਾਹ ਕਰਾਂ, 8 ਫੁੱਟਾ ਸੁਪਰ ਸੀਡਰ ਹੈ। ਸ਼ਿੰਦੇ ਚੱਕੀਆਂ ਟਾਪਾ ਜਿਹਾ ਇਹਦਾ। ਪੇਂਟ ਕੁਆਲਿਟੀ ਦੇਖੋ ਜੀ ਹਨਾ, ਸਾਲਾ ਚਾਹੇ ਅੰਦਰਲੇ ਪਾਸੇ ਵੀ ਹੈ, ਮਾਸ਼ੀ ਵਾਲੇ ਮੰਗੇ ਬਣਾਇਆ ਗਿਆ, ਬੁਣਿਆ ਹੀ ਪਿਆ ਐਨ। ਲਓ ਜੀ ਮਿੱਤਰੋ, ਇਹ ਹੈ ਸੋਨਾਲੀਕਾ 75 CRD model. ਆਹ ਮੋੜ ਨੇ ਜੀ ਇਹਦੇ, ਇਹ ਕਾਹਦੇ ਹੋਏ? CRD ਦੇ ਨੇ। ਮਾਰਿਓ ਰੇਸ ਦਿਓ। ਉਹ ਇਦਾਂ ਨਹੀਂ ਚੇਂਜ ਹੋਣਾ, ਇਦਾਂ ਨਹੀਂ ਚੇਂਜ ਹੋਣਾ।
75 ਹਾਰਸ ਪਾਵਰ। ਆ ਜਾਓ। ਰਾਈਸ ਪਲਾਂਟਰ ਭਾਈ ਇਹ ਹੈਗੀ ਹੈ ਐਗਰੀ ਸਟਾਰ ਇਸਕੀ ਕਿਉਂਕਿ 12,95,000 ਰੇਟ ਹੈ ਜੀ ਇਹਦਾ।
ਇਸਕੀ ਸਰ
ਇਹ ਹੈਗੀ ਹੈ ਜੀ, ਆਪਾਂ ਲਾਈਨਾਂ ਦੀ ਗੱਲ ਕਰੀਏ, ਪਿੱਛੇ ਕਿੰਨੀਆਂ ਲਾਈਨਾਂ ਲਾਊਗੀ? 2 4 6, 6 ਰੋਲ ਕਰੂਗੀ। ਤੇ ਆ ਗਈਆਂ ਇਹਦੀਆਂ ਦੂਜੀਆਂ ਮਾਲ ਖਿੱਚਣ ਵਾਲੀਆਂ।
ਇਹਨਾਂ ਦੀਆਂ ਸੂਈਆਂ ਦਾ ਫਰਕ ਆ ਬਾਈ।
ਹਾਂ, ਹਰੇਕ ਤੇ ਫਿਰ ਡਿਜ਼ਾਈਨ 'ਚ ਤਾਂ ਫਰਕ ਪਾਉਣਾ ਪੈਂਦਾ, ਕਿਉਂਕਿ ਰੇਟ 'ਚ ਵੀ ਜਾਇਜ਼ ਹੈ ਜੇ ਆਪਾਂ ਦੇਖੀਏ। ਇੰਜਣ ਬਾਈ ਜੀ ਪੈਟਰੋਲ ਹੈ ਜਾਂ ਡੀਜ਼ਲ ਹੈ ਇਹਦੇ 'ਚ? Petrol engine. ਕਿਹੜੀ ਕੰਪਨੀ ਦਾ ਇੰਜਣ ਹੈ? ਮੈਸੀ ਦਾ। ਮੈਸੀ ਦਾ ਪੈਟਰੋਲ ਇੰਜਣ। ਆ ਗਏ ਜੀ ਪਲਾਓ। ਲਓ ਜੀ ਮਿੱਤਰੋ, ਹੁਣ ਪਹਿਲਾਂ ਤਾਂ ਬੂਟਿਆਂ ਦੀ ਪਰਖ ਕਰੀਏ।
ਕਿਹੜੇ ਕਿਹੜੇ ਕੱਖ ਹੁੰਦੇ ਆ ਜੀਰੀ 'ਚ?
ਹਾਂ, ਜਿਹੜੀ ਚ ਇਹਨੂੰ ਕੀ ਕਹਿੰਦੇ ਹੁੰਦੇ ਗੋਗੀ ਆਪਾਂ?
ਆ ਵੀ ਹੁੰਦਾ ਆਪਣੇ, ਇਹਨੂੰ ਵੀ ਮਸੜਾ ਕਹਿ ਦਿੰਦੇ ਆ, ਉਹਨੂੰ ਵੀ ਮਸੜਾ ਕਹਿ ਦਿੰਦੇ।
ਇਹਨੂੰ ਕਹਿੰਦੇ ਆ ਸਵਾਂਕ। ਹਾਂ, ਤੇ ਉਹ ਆ ਗਿਆ ਮੱਕੜਾ, ਜਿਹਨੂੰ ਆਪਾਂ,
ਸਵਾਂਕ, ਸਵਾਂਕੀ, ਆ ਸਵਾਂਕੀ ਇਹਦੀ ਘਰ ਵਾਲੀ।
ਹਾਂ ਅਕਸਰ ਹੀ ਆਪਣੇ ਬਹੁਤ ਹੁੰਦਾ ਇਹ ਝੋਨੇ ਦੇ।
ਆ ਵੀ ਹੁੰਦਾ ਆਪਣੇ, ਆ ਵੀ ਆ ਘੋੜਾ ਘਾਹ ਜਿਹੜਾ ਆਪਣਾ ਮੇਨ ਹੁੰਦਾ, ਦੂਜਾ ਮਰਦਾ ਨਹੀਂ, ਕਾਸੇ ਨਾਲ ਨਹੀਂ ਮਰਦਾ ਇਹ, ਹਰੇਕ ਜਗ੍ਹਾ ਚੱਲਦਾ ਇਹ।
ਹਾਂਜੀ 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 ਹਾਂ। ਤੇ ਆ ਗਿਆ ਮੱਕੜਾ,
ਮੱਕੜਾ। ਤੇ ਉਹ ਕਿਹੜਾ ਆ ਗਿਆ?
ਇੱਕ ਵੀਰ ਮਧਾਣਾ ਆ ਗਿਆ, ਮਧਾਣਾ ਆ ਜਿਹਦੇ ਫੁੱਲ ਜੇ ਬਣਾਉਂਦੇ ਹੁੰਦੇ ਗੋਗੀ ਆਪਾਂ।
ਕੜੀ ਝੋਨੇ ਦਾ ਮੱਥਾ, ਆ ਮੱਥਾ ਆ ਗਈ।
ਉਹ ਤੱਕੜੀ ਘਾਹ, ਝੋਨੇ ਦਾ ਮੇਥਾ,
ਉਹ ਤਾਂ ਪਿਆਜੀ ਤਾਂ ਲਾਈ ਵੀ ਨਹੀਂ, ਪਿਆਜੀ ਤਾਂ ਹੈ ਨਹੀਂ ਜਿਹੜੀ ਮਰਦੀ ਨਹੀਂ ਮੇਨ।
ਪਿਆਜੀ ਨਹੀਂ ਹੈਗੀ। ਹਾਂ, ਤੇ ਬਾਈ ਬਾਕੀ ਛੋਟੇ ਸਬਜ਼ੀਆਂ ਦੇ ਬੂਟੇ ਬਹੁਤ ਆਈਟਮਾਂ ਨੇ ਇੱਥੇ। ਛੱਤ ਉੱਪਰ ਸਬਜ਼ੀਆਂ, ਝੋਨੇ ਦੇ ਉੱਤੇ ਮੈਟ ਦੀ। ਆਹ ਦੇਖੋ ਜੀ, ਕੰਮ ਦੀ ਸਮਰੱਥਾ ਇੱਥੇ ਟਰੈਕਟਰ ਦੀ ਹਾਰਸ ਪਾਵਰ ਦੱਸੀ ਹੋਈ ਹੈ ਵੀ ਕੰਮ ਦੀ ਸਮਰੱਥਾ 150 ਏਕੜ ਦੀ ਪਨੀਰੀ ਪ੍ਰਤੀ ਦਿਨ ਚ, ਲੇਬਰ ਦੀ ਬਚਤ 85 ਤੋਂ 90%। ਤੇ ਆ ਗਏ ਜੀ ਬਾਕੀ ਥ੍ਰੈਸ਼ਰ ਆ ਗਿਆ। ਹਾਂ, ਤੇ ਇਹ ਵੀ ਕਾਫੀ ਇਸ ਵਾਰ ਮਸ਼ੀਨ ਚਰਚਾ 'ਚ ਚੱਲਣੀ ਹੈ। ਪਰਾਲੀ ਨੂੰ ਸਾਂਭਣ ਦੀ ਬਾਈ ਮਸ਼ੀਨਰੀ। ਆ ਗਿਆ ਦੂਜਾ ਯੂਨੀਵਰਸਿਟੀ ਦਾ, ਇਹ ਉਹ ਵਾਲਾ ਦੂਜਾ ਹੈ ਨਾ ਆਪਣਾ ਸਰਫੇਸ ਹੀਟਰ ਹੈ ਨਾ। ਤੇ ਪਲਾਓ ਆ ਗਏ ਜੀ, ਤੇ ਉਸ ਤੋਂ ਬਾਅਦ ਅੱਗੇ ਆ ਗਿਆ ਸੁਪਰ ਸੀਡਰ।
ਜਿੰਨੇ ਵੀ ਪਰਾਲੀ ਦੀ ਸਾਂਭ ਸੰਭਾਲ ਪ੍ਰਤੀ ਮਤਲਬ ਅੱਜ ਹੈ ਜਿਹੜਾ ਇਹ ਮੇਲੇ ਦੇ ਵਿੱਚ ਇੰਪਲੀਮੈਂਟ ਦਿਖਾਏ ਗਏ ਆ। ਆ ਡਰੋਨ ਆ ਗਿਆ ਜੀ।
ਆਦੇ ਮਿੱਟੀ ਵਰਕਰ।
ਇਹ ਦੱਸੋ ਵੀਰੇ ਇਹਦੇ ਬਾਰੇ।
ਭਾਜੀ, ਇਹ ਆਪਣਾ AWD technique ਹੈ, ਅਲਟਰਨੇਟ ਵੈਟਿੰਗ ਐਂਡ ਡਰਾਈਂਗ। ਮਤਲਬ ਕਿ ਇਹਨੂੰ ਦੇਸੀ ਭਾਸ਼ਾ ਦੇ ਵਿੱਚ ਅਗਰ ਅਸੀਂ ਗੱਲ ਕਰੀਏ ਤਾਂ ਆਪਾਂ ਕਹਿ ਸਕਦੇ ਹਾਂ ਕਿ ਪਾਣੀ ਸੁਕਾ ਕੇ ਲਗਾਉਣੇ ਵਾਲੀ ਵਿਧੀ। ਆਪਣੇ ਝੋਨੇ ਵਾਲੇ ਖੇਤ ਦੇ ਵਿੱਚ ਅਸੀਂ ਇਹ ਪਾਈਪ ਇੰਸਟਾਲ ਕਰਦੇ ਹਾਂ। ਟੋਟਲ 1 ਫੁੱਟ ਦਾ ਇਹ ਪਾਈਪ ਹੈ, 30 ਸੈਂਟੀਮੀਟਰ ਦਾ, ਤੇ ਇਹਦੇ 20 ਸੈਂਟੀਮੀਟਰ ਤੱਕ ਅਸੀਂ ਇਹ ਛੇ ਕੱਢੇ ਹੋਏ ਆ। ਉਸ ਤੋਂ ਬਾਅਦ ਜਿਹੜਾ ਉੱਪਰਲਾ 10 ਸੈਂਟੀਮੀਟਰ ਹੈ, ਉਹ ਅਸੀਂ ਖੇਤ ਦੇ ਬਾਹਰ ਰੱਖਣਾ ਆ। ਇਹਨੂੰ ਕੱਦ ਕੀਤੇ ਵਾਲੇ ਖੇਤ ਦੇ ਵਿੱਚ ਆਪਾਂ 20 ਸੈਂਟੀਮੀਟਰ ਥੱਲੇ ਤੱਕ ਲਗਾ ਦੇਣਾ ਆ ਤੇ ਉਸ ਤੋਂ ਬਾਅਦ ਵਿੱਚੋਂ ਮਿੱਟੀ ਕੱਢ ਲੈਣੀ ਆ ਤੇ ਥੱਲੇ ਤੋਂ ਅਸੀਂ ਇਹ 5 ਸੈਂਟੀਮੀਟਰ ਛੱਡ ਕੇ ਕਿ ਧਾਗਾ ਵਾਲਣਾ ਆਪਣੇ ਇੱਕ ਇਸ਼ਾਰੇ ਵਾਸਤੇ ਕਿ ਜਦੋਂ ਪਾਣੀ ਦਾ ਲੈਵਲ ਇੱਥੇ ਤੱਕ ਆ ਗਿਆ ਤਾਂ ਆਪਾਂ ਪਾਣੀ ਲਗਾਉਣਾ ਆ।
ਠੀਕ।
ਅਸਲ ਦੇ ਵਿੱਚ ਇਹਦਾ ਮੇਨ ਫਾਇਦਾ ਇਹ ਹੈ ਕਿ ਝੋਨੇ ਵਾਲੇ ਖੇਤ ਦੇ ਵਿੱਚ ਅਸੀਂ ਪਾਣੀ ਜਿੰਨਾ ਲਗਾਵਾਂਗੇ, ਘੱਟ ਲਗਾਵਾਂਗੇ, ਉਨਾ ਬਿਮਾਰੀਆਂ ਵੀ ਘੱਟ ਲੱਗਦੀਆਂ ਜੀ। ਤੇ ਸੁਕਾ ਕੇ ਪਾਣੀ ਲਗਾਉਣ ਦੀ ਇੱਕ ਵਿਧੀ ਹੈ, ਕਿਉਂਕਿ ਝੋਨੇ ਦਾ ਜਿਹੜਾ ਅਸੀਂ ਪਾਣੀ ਖੇਤ ਦੇ ਵਿੱਚ ਖੜਾ ਕੀਤਾ, ਇੱਕ ਦੋ ਦਿਨਾਂ 'ਚ ਸਾਡੀ ਉੱਪਰਲੀ ਪਰਤ ਤਾਂ ਸੁੱਕ ਜਾਂਦੀ ਹੈ, ਪਰ ਥੱਲੇ ਸਾਨੂੰ ਨਹੀਂ ਪਤਾ ਲੱਗਦਾ ਹੈ ਵੀ ਕਿੱਥੇ ਤੱਕ ਪਾਣੀ ਗਿਆ ਆ। ਤਾਂ ਇਸ ਵਿਧੀ ਨਾਲ ਸਾਨੂੰ ਪਤਾ ਲੱਗ ਜਾਂਦਾ ਕਿ ਪਾਣੀ ਕਿਸ ਲੈਵਲ ਤੱਕ ਗਿਆ ਹੈ। ਝੋਨੇ ਦੀ ਜਿਹੜੀ ਜੜ ਹੈ, ਉਹਨੂੰ ਅਸੀਂ 15 ਸੈਂਟੀਮੀਟਰ ਤੱਕ ਪਾਣੀ ਸੁਕਾ ਕੇ ਲਾ ਸਕਦੇ, ਉਹਨੂੰ ਕੋਈ ਫਰਕ ਨਹੀਂ ਪੈਂਦਾ।
ਕਣਕ 'ਚ ਵੀ ਕੰਮ ਦੇਣਗੇ?
ਕਣਕ ਜਿੰਨੀ ਭਾਜੀ, ਝੋਨੇ ਵਾਲੇ 'ਚ, ਕਿਉਂਕਿ ਕਣਕ ਨੂੰ ਤਾਂ ਵੈਸੇ।
ਝੋਨੇ
ਤੇ ਵੀਰੇ ਇੱਕ ਦੱਸੋ, ਹੁਣ ਇਹ ਸਮਝ ਲਓ ਵੀ ਆਪਾਂ ਇਹਨੂੰ ਇੰਨਾ ਦੱਬ ਕੇ ਉੱਪਰ ਤੇ ਮਿੱਟੀ ਕੱਢ ਕੇ ਲਾਤਾ, ਇਹ ਲੇਜ਼ਰ ਵਾਲੇ ਕਿੱਲਿਆਂ 'ਚ ਲੱਗੂਗਾ ਇਹ ਵੀ ਜਿਹਨਾਂ 'ਚ ਲੇਜ਼ਰ ਲੈਵਲ ਲੱਗਿਆ ਵਾ ਹੋਵੇ, ਲੇਜ਼ਰ
ਹਾਂਜੀ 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 ਕਿਉਂਕਿ ਪਾਣੀ ਦਾ ਲੈਵਲ ਉਹਦੇ ਵਿੱਚ ਹੀ ਪਤਾ ਲੱਗਣਾ ਆ।
ਪਾਣੀ ਦਾ ਲੈਵਲ ਉਹ 'ਚ।
ਤੇ ਬਾਕੀ ਮੰਨ ਲਓ ਸਾਡੇ 3 ਕਿੱਲੇ, 4 ਕਿੱਲੇ ਜਿੰਨੇ ਬਰਾਬਰ ਹੈਗੇ ਖੇਤ ਦੇ, ਤਾਂ 4 ਕਿੱਲੇ ਮਗਰ ਇੱਕ ਪੈਪ ਹੀ ਲਗਾ ਲੂੰਗੇ ਤਾਂ ਵੀ ਬਹੁਤ।
ਤੇ ਖੇਤ 'ਚ ਕਿੰਨੇ ਲੱਗਣਗੇ ਇਹ? ਇੱਕ ਕਿੱਲੇ 'ਚ ਕਿੰਨੇ ਲੱਗਣਗੇ?
ਭਾਜੀ, ਅਗਰ ਸਾਡੇ 3 ਖੱਤੇ, 4 ਖੱਤੇ ਜੇ 10 ਖੱਤੇ ਵੀ ਇੱਕੋ ਲੈਵਲ ਦੇ ਤਾਂ ਇੱਕ ਪੈਪ ਚੱਲ ਜੇਗਾ।
ਅੱਛਾ ਜੀ,
ਅਗਰ ਸਾਡੇ ਖੇਤ ਉੱਚੇ ਨੀਵੇਂ ਆ ਤਾਂ ਸਾਨੂੰ ਹਰ ਖੱਤੇ 'ਚ ਇੱਕ ਲਾਣਾ ਪਵੇਗਾ।
ਵੀ ਜਾਣੀ ਕਿ
1 ਏਕੜ 'ਚ ਇੱਕ ਬਹੁਤ ਹੈ
ਹਾਂ, ਇੱਕ ਕਿੱਲੇ 'ਚ।
1 ਏਕੜ 'ਚ, 4 ਏਕੜਾਂ 'ਚ ਵੀ ਇੱਕ ਬਹੁਤ ਹੈ, ਅਗਰ ਬਰਾਬਰ ਹੈ, ਲੇਜ਼ਰ ਲੈਵਲ ਹੈ ਖੇਤ, ਕਿਉਂਕਿ ਲੈਵਲ ਦਾ ਦੱਸਣਾ।
ਬਰਾਬਰ ਆ। ਜਿਵੇਂ 1 ਏਕੜ ਤੋਂ ਬਾਅਦ ਅਗਲਾ ਕਿੱਲਾ ਜਿਹੜਾ ਉਹ ਨੀਵਾਂ ਹੁੰਦਾ ਨਾ ਥੋੜਾ ਜਿਹਾ,
ਨੀਵਾਂ ਹੋਵੇ ਤਾਂ ਸਾਨੂੰ ਉਹ 'ਚ ਹੋਰ ਲਾਣਾ ਪੈਣਾ ਹੈ।
ਉੱਥੇ
ਹਾਂਜੀ
ਇਹ ਇਸ ਵਾਰ ਜਿਹੜੇ ਲੱਗੇ ਵੇ ਹੁਣ ਜਿਵੇਂ ਇਹਦੇ ਖੇਤਾਂ 'ਚ ਲੱਗ ਗਏ ਇਸ ਵਾਰ, ਇਹ ਕੰਪਨੀ ਆਪ ਤੋਂ ਲੱਗ ਕੇ ਗਈ ਹੈ?
ਹਾਂਜੀ ਹਾਂਜੀ ਇਹ ਭਾਜੀ ਸਾਡੀ ਸੰਸਥਾ ਵੱਲੋਂ ਇੱਕ ਟਰਾਇਲ ਦੇ ਤੌਰ ਤੇ ਆਪਾਂ ਕਿਸਾਨਾਂ ਦੇ ਲਗਾਇਆ ਕਿ ਕਿਸਾਨਾਂ ਨੂੰ ਪਹਿਲੀ ਵਾਰੀ ਪਤਾ ਲੱਗੇ।
ਠੀਕ 10 ਤੋਂ 12 ਲੱਗੇ ਹੋਏ ਆ ਜੀ।
ਬਾਕੀ ਇਸ ਤੋਂ ਹਾਂਜੀ, ਪਿੰਡ ਦੇ ਵਿੱਚ ਲਗਾਏ ਗਏ ਜੀ ਕਈਆਂ 'ਚ। ਬਾਕੀ ਤਾਂ ਇਹ ਹੈ ਕਿ ਕਿਸਾਨ ਜਦੋਂ ਦੇਖਣਗੇ ਇਸ ਚੀਜ਼ ਨੂੰ ਤੇ ਕਿਸੇ ਹੋਰ ਭਰਾ ਦੇ ਆਪਣੇ ਲੱਗੇ ਤਾਂ ਉਹ ਚੀਜ਼ ਨੂੰ ਅਪਣਾਉਣਗੇ ਇਸ ਚੀਜ਼ ਨੂੰ। ਜੇ ਅਸੀਂ 3 ਤੋਂ 4 ਪਾਣੀ ਵੀ ਅਸੀਂ ਬਚਾ ਲਈਏ ਇੱਕ ਕਿੱਲੇ ਮਗਰ, ਇੱਕ ਖੇਤ ਮਗਰ, ਤਾਂ ਸਾਡਾ ਬੜਾ ਫਾਇਦਾ ਹੁੰਦਾ ਹੈ।
ਜਿਹੜੀ ਲੇਜ਼ਰ ਲੈਵਲ ਜ਼ਰੂਰੀ ਹੈ ਇਹਦੇ ਵਾਸਤੇ, ਤਾਂ ਹੀ ਪਤਾ ਲੱਗਣਾ।
ਬਾਕੀ ਜ਼ਰੂਰੀ ਹੈ ਭਾਜੀ, ਤਾਂ ਹੀ ਪਤਾ ਲੱਗਣਾ, ਕਿਉਂਕਿ ਕਈ ਜਗ੍ਹਾ
ਉਹ ਤਾਂ ਹਰੇਕ ਫਸਲ ਵਾਸਤੇ ਜ਼ਰੂਰੀ ਆ ਪਾਣੀ, ਤਾਂ ਹੀ ਘੱਟ ਲੱਗਦਾ ਨਹੀਂ।
ਭਾਜੀ ਆਪਣਾ ਜਿੱਦਾਂ ਲੇਜ਼ਰ ਲੈਵਲ ਕੀਤਾ ਹੋਇਆ ਤਾਂ ਸਾਡਾ ਪਾਣੀ ਇੱਤਾ ਜਾਂ ਇਹ ਤੋਂ ਜ਼ਿਆਦਾ ਨਹੀਂ ਲੱਗਦਾ, 2 ਇੰਚ ਆਪਣੇ 2 ਸੈਂਟੀਮੀਟਰ ਜਾਂ 3 ਸੈਂਟੀਮੀਟਰ ਤੋਂ ਜ਼ਿਆਦਾ ਨਹੀਂ ਲੱਗਦਾ ਜੀ।
ਆਪਣਾ ਮੇਨ ਹੈ ਕੀ ਹੈ ਜੀ ਨਾਮ ਜਿਹੜੇ ਆਪਣੇ ਇੱਥੇ?
ਸਾਡਾ ਪੁਰਾਣਾ ਪ੍ਰੋਜੈਕਟ ਹੈ ਜੀ, ਪੁਨਰ ਉਤਪਤੀ ਅਤੇ ਬਿਨਾਂ ਸਾੜਨ ਵਾਲੀ ਖੇਤੀ, ਜਿਹਦੇ ਤਹਿਤ ਅਸੀਂ ਪੰਜਾਬ ਦੇ 12 ਜ਼ਿਲ੍ਹਿਆਂ 'ਚ ਕੰਮ ਕਰ ਰਹੇ ਹਾਂ ਜੀ, ਜਿਹਦੇ 'ਚ ਮਾਝਾ, ਮਾਲਵਾ ਤੇ ਇੱਕ ਦੁਆਬੇ ਦਾ ਕਪੂਰਥਲਾ ਜ਼ਿਲ੍ਹਾ ਆ ਰਿਹਾ ਜੀ।
ਠੀਕ ਠੀਕ ਹੈ ਜੀ। ਅੱਛਾ ਜੀ, ਕਪੂਰਥਲਾ ਜ਼ਿਲ੍ਹਾ, ਠੀਕ ਹੈ।
ਹਾਂਜੀ, ਤੇ ਉਹਦੇ ਤਹਿਤ ਅਸੀਂ ਪਿੰਡ ਪੱਧਰ ਤੇ ਜਾ ਕੇ ਜੀ ਪਾਣੀ, ਮਿੱਟੀ ਤੇ ਹਵਾ ਨੂੰ ਕਿਸ ਤਰੀਕੇ ਨਾਲ ਬਚਾ ਸਕਦੇ ਹਾਂ ਤੇ ਨਾਲ ਦੀ ਨਾਲ ਇੱਕ ਕਿਸਾਨ ਦੀ ਇਨਕਮ ਨੂੰ ਕਿਸ ਤਰੀਕੇ ਨਾਲ ਆਪਾਂ ਵਧਾ ਸਕਦੇ ਹਾਂ, ਉਸ ਚੀਜ਼ ਤੇ ਸਾਡਾ ਮੇਨ ਕੰਮ ਕਰਦੇ ਹਾਂ ਜੀ।
ਇਸ ਤੋਂ ਇਲਾਵਾ ਜਾਣੀ ਉਸ ਚੀਜ਼ਾਂ ਤੇ ਵੀ ਤੁਸੀਂ ਵਰਕ ਕਰਦੇ ਹੋ ਮਿੱਟੀ ਦੇ?
ਹਾਂਜੀ, ਅਸੀਂ ਪਿੰਡ ਪੱਧਰੀ ਕੈਂਪ ਵੀ ਲਗਾਉਂਦੇ ਹਾਂ ਜੀ, ਜਿਹਦੇ ਵਿੱਚ ਕਿਸਾਨਾਂ ਨੂੰ ਆਪਾਂ ਦੱਸਦੇ ਹਾਂ ਜੀ ਝੋਨੇ ਦੀ ਫਸਲ ਬਾਰੇ, ਝੋਨੇ ਨੂੰ ਕਿਸ ਤਰੀਕੇ ਨਾਲ ਆਪਾਂ ਸਿੱਧੀ ਬਿਜਾਈ ਕੀਤੀ ਜਾ ਸਕਦੀ ਹੈ, ਕਿਵੇਂ ਅਸੀਂ ਉਹਨੂੰ ਸਕਸੈਸ ਕਰ ਸਕਦੇ ਹਾਂ ਜੀ, ਉਸ ਚੀਜ਼ ਬਾਰੇ ਆਪਾਂ ਗਾਈਡ ਕਰਦੇ ਹਾਂ ਜੀ ਉਹਨਾਂ ਨੂੰ।
ਠੀਕ ਹੈ ਜੀ। ਜੀ ਜੀ ਜੀ
ਤੇ ਇਸ ਤੋਂ ਇਲਾਵਾ ਕੋਈ ਹੋਰ ਫਸਲ ਆਪਣੀ ਮੱਕੀ ਹੋ ਗਈ ਹੈ ਜੀ ਜਾਂ ਆਪਣਾ ਆਲੂ ਹੋ ਗਿਆ, ਕਿਸੇ ਵੀ ਫਸਲ ਦੀ ਰਹਿੰਦ ਖੂੰਹਦ ਦਾ ਪ੍ਰਬੰਧਨ ਕਿਸ ਤਰੀਕੇ ਨਾਲ ਕਰ ਸਕਦੇ ਹਾਂ ਆਪਾਂ।
ਹਾਂਜੀ। ਸੈਮੀਨਾਰ ਵੀ ਲਾ ਸਕਦੇ ਹੋ ਤੁਸੀਂ?
ਹਾਂਜੀ, ਸੈਮੀਨਾਰ ਵੀ ਲਗਾਉਂਦੇ ਆ ਜੀ ਆਪਾਂ, ਲਗਾਉਂਦੇ ਆ ਜੀ ਅਸੀਂ।
ਅੱਛਾ, ਲਗਾਉਂਦੇ ਹੋ, ਠੀਕ ਹੈ। ਜਿਵੇਂ
ਇੱਕ ਵੀਰੇ ਉਹ ਦੱਸੋ, ਹੁਣ ਸਾਡੀ ਜਿਹੜੀ ਜ਼ਮੀਨ ਆ ਰਜਿੰਦਰਗੜ੍ਹ ਫਤਿਹ ਪਤਾਰਸੀ ਏਰੀਆ, ਇਹ ਪੂਰੀ ਡਾਕਰ ਮੰਨੀ ਜਾਂਦੀ ਆ।
ਜੀ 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 ਹਾਂਜੀ
ਉੱਥੇ ਹਰੇਕ ਸਾਲ ਸਾਨੂੰ ਅੱਗ ਤੋਂ ਬਿਨਾਂ ਕੋਈ ਦੂਆ ਹੈ ਨਹੀਂ। ਅਸੀਂ ਲਾਉਣਾ ਨਹੀਂ ਚਾਹੁੰਦੇ ਅੱਗ, ਪਰ ਸਾਡੇ ਲੱਗਣ ਤੋਂ ਬਿਨਾਂ ਕਣਕ ਨਹੀਂ ਹੁੰਦੀ।
ਹਾਂਜੀ ਹਾਂਜੀ। ਕੀ ਦਿੱਕਤ ਕੀ ਹੈ ਕਿ ਪਰਾਲੀ ਨਹੀਂ ਵਿੱਚ ਗਲਦੀ ਜੀ?
ਮਿੱਟੀ ਵਿੱਚ ਗਲਦੀ ਨਹੀਂ ਹੈਗੀ, ਉਹ ਕਣਕ ਦੇ ਬਾਅਦ ਵੀ ਉੱਕਣਾ ਹੀ ਰਹਿੰਦੀ ਆ।
ਮਤਲਬ ਗੱਠਾਂ ਵੀ ਬਣਾ ਲੈਂਦੇ ਆ ਤਾਂ ਵੀ ਲੋਟ ਨਹੀਂ ਆਉਂਦਾ ਕੰਮ,
ਅੱਛਾ ਜੀ,
ਉਹ ਕਣਕ ਦੇ ਬਾਅਦ ਵੀ ਪਰਾਲੀ ਥੱਲੇ ਤੇ ਉੱਕਣਾ ਹੀ ਕੱਢ ਲਓ ਚਾਹੇ ਜਿਵੇਂ ਐਜ਼ it is ਹੈਗੀ ਆ,
ਗਲਦੀ ਨਹੀਂ, ਸਿਉਂਕ ਨਹੀਂ ਪੈਂਦੀ ਜਿਵੇਂ ਕਹਿੰਦੇ ਨੇ ਦੂਏ ਨੂੰ।
ਅੱਛਾ, ਸਿਉਂਕ ਨਹੀਂ ਪੈਂਦੀ।
ਵੀ ਕੁਛ ਵੀ ਨਹੀਂ ਪੈਂਦਾ ਉਹਨੂੰ, ਉਹਨੇ ਗਲਣਾ ਨਹੀਂ ਵਿੱਚ ਮਿੱਟੀ ਦੇ।
ਆਪਣੀ ਜਿਹਨੂੰ ਆਪਾਂ ਕਹਿ ਦਿੰਦੇ ਆ ਜੀ ਕਿ ਲਾਲ ਮਿੱਟੀ ਵੀ ਕਹਿ ਦਿੰਦੇ ਆ, ਉਹਦੇ ਵਿੱਚ ਅਸੀਂ ਜਿਪਸਮ ਵਗੈਰਾ ਯੂਜ਼ ਕੀਤੀ ਹੈ ਜੀ।
ਲਾਲ ਮਿੱਟੀ ਵੀ ਕਹਿ ਦਿੰਦੇ ਆ ਉਹਨੂੰ ਵੀ। ਹਾਂ ਹਾਂ। ਨਹੀਂ, ਜਿਪਸਮ ਨਹੀਂ ਪਾਈ।
ਆਪਣੀ ਜਿਪਸਮ ਇੱਕ ਵਾਰੀ ਯੂਜ਼ ਕਰਕੇ ਦੇਖੋ ਹਲਕੀ ਜਿਹੀ, ਕਿਉਂਕਿ ਉਸ ਚੀਜ਼ ਨਾਲ ਕੀ ਹੁੰਦਾ ਹੈ ਕਿ ਆਪਣੀ ਇੱਕ ਭਾਰੀ ਜ਼ਮੀਨ, ਦੋ ਤਰੀਕੇ ਨਾਲ ਕਹਿੰਦੇ ਨੇ, ਇੱਕ ਹਲਕੀ ਜ਼ਮੀਨ, ਇੱਕ ਭਾਰੀ, ਕਿ ਇੱਕ 'ਚ ਪਾਣੀ ਜ਼ਿਆਦਾ ਖੜਦਾ ਆ, ਇੱਕ 'ਚ ਰੇਤਲੀ ਘੱਟ ਖੜਦਾ ਆ।
ਹਾਂ ਜੀ, ਹਾਂਜੀ।
ਇੱਕ ਜ਼ਮੀਨ ਦੂਜੇ ਤਰੀਕੇ ਨਾਲ ਆਪਾਂ ਭਾਰੀ ਕਹਿ ਦਿੰਦੇ ਕਿ ਜਿਹਦੀ ਪੀਐਚ ਜ਼ਿਆਦਾ ਗਈ ਤੇ ਪੀਐਚ ਘੱਟ ਗਈ।
ਹੁਣ ਅਸੀਂ ਨੇ ਮਿੱਟੀ ਚੈੱਕ ਕਰਾਈ ਤੀ ਤਾਂ ਸਾਰਾ ਕੁਝ ਹੈਗਾ ਤਾਂ ਉਹਦੇ ਵਿੱਚ ਹਰੇਕ ਤੱਤ ਹੈਗਾ, ਤਾਂ ਕਣਕ ਜੀਰੀ ਨਹੀਂ ਘੱਟ ਨਿਕਲਦੀ, ਜਾਂ ਤਾਂ ਹੋਵੇ ਵੀ
ਹਾਂਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਸਖਤ
ਜ਼ਮੀਨ ਮਾੜੀ ਆ ਵੀ
ਮਾੜੀ ਆ।
ਵਧੀਆ।
ਕੁਝ ਨਿਕਲਦਾ ਨਹੀਂ ਹੈਗਾ, ਪਰ ਹੈਗੇ ਅਸੀਂ ਦੋ ਫਸਲਾਂ ਵਾਲੇ ਹਾਂ, ਕਣਕ ਤੇ ਜੀਰੀ।
ਦੋ ਤਰੀਕੇ ਅਪਣਾ ਸਕਦੇ ਹੋ। ਇੱਕ ਤਾਂ ਤੁਸੀਂ ਉਹਦੇ ਵਿੱਚ ਜਿਪਸਮ ਯੂਜ਼ ਕਰ ਸਕਦੇ ਹੋ, ਮਿੱਟੀ ਨੂੰ ਹਲਕੀ ਜਿਹੀ ਪੋਲੀ ਕਰ ਦਿੰਦਾ ਆ।
ਹਾਂ ਜੀ,
ਦੂਜਾ ਤਰੀਕਾ ਆਪਾਂ ਜਿਹੜਾ ਢੈਂਚਾ ਹੋ ਗਿਆ, ਜੰਤਰ ਹੋ ਗਿਆ, ਹਰੀ ਖਾਦ ਜਿਹਨੂੰ ਆਪਾਂ ਕਹਿ ਦਿੰਦੇ
ਹਾਂ ਜੀ,
ਹਾਂ
ਆ, ਉਹ ਬੀਜ ਸਕਦੇ ਆ ਆਪਾਂ। ਤੇ ਨਾਲ ਦੀ ਨਾਲ ਹੀ ਆਪਾਂ ਜਿਹੜੀ ਦੇਸੀ ਰੂੜੀ ਹੁੰਦੀ ਆ, ਇਹ ਤਿੰਨ ਚੀਜ਼ਾਂ ਆਪਾਂ ਪਾਈਏ ਤਾਂ ਸਾਡੀ ਪਰਾਲੀ ਵੀ ਥੋੜੀ ਛੇਤੀ ਗਲਣੀ ਸ਼ੁਰੂ ਹੋ ਸਕਦੀ ਹੈ ਜੀ।
ਠੀਕ।
ਠੀਕ ਹੈ ਵੀ, ਜਾਣੀ ਗਲਣ 'ਚ ਸੌਖਾ ਹੋ ਜੂ ਕੰਮ।
ਇਹ ਤਿੰਨ ਚੀਜ਼ਾਂ ਸੌਖਾ ਹੋ ਜਾਊਗਾ ਥੋੜਾ ਜਿਹਾ, ਇਹਨਾਂ ਚੀਜ਼ਾਂ ਦਾ ਬੜਾ ਬੜਾ ਫਰਕ ਪੈਂਦਾ ਹੈ ਜੀ।
ਠੀਕ ਹੈ ਜੀ, ਬਹੁਤ
ਜਿਵੇਂ ਹੌਲੀ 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 ਕਰਕੇ ਅਸੀਂ ਜਿਵੇਂ ਇੱਕ ਕਿੱਲੇ 'ਚ ਐਤਕੀ ਟਰਾਇਲ ਲਾਉਣਾ, ਮੇਰਾ ਆਪ ਦਾ ਖੁਦ ਦਾ ਦਿਲ ਕਰਦਾ ਵੀ ਪਲਟਾਵੇਂ ਹਲ ਫੇਰ ਕੇ ਉਹਨੂੰ ਥੱਲੇ ਪਹੁੰਚਾ ਕੇ ਦੇਖੀਏ ਵੀ ਇਹਦਾ ਬਣਦਾ ਕਿਆ ਏ।
ਕਈ ਵੇਲੇ ਦਿੱਕਤ ਇਹ ਵੀ ਆਉਂਦੀ ਹੈ ਕਿ ਆਪਾਂ ਫਸਲ ਦਾ ਜਿਹੜਾ ਖੇਤ ਦਾ ਆਪਾਂ ਹਿੱਸਾ ਹੈ, ਅੱਜ ਕੱਲ੍ਹ ਰੋਟਾਵੇਟਰ ਵਰਤਣੇ ਸ਼ੁਰੂ ਹੋ ਗਿਆ ਜੀ।
ਪਰ ਹਾਂ ਜੀ, ਹਾਂ, ਤਵੀਆਂ ਪਰ
ਪਹਿਲਾਂ ਆਪਾਂ ਤਵੇ ਵਰਤਦੇ ਸੀ ਤਾਂ ਜ਼ਿਆਦਾ ਪਟਾਈ ਹੁੰਦੀ ਸੀ ਖੇਤ ਦੀ, ਰੋਟਾਵੇਟਰ ਨਾਲ ਸਾਡੀ ਇੰਨੀ ਪਰਤ ਤੋਂ ਜ਼ਿਆਦਾ ਛੇੜਨੀ ਨਹੀਂ ਹੈ, ਹੈਨਾ।
ਛੇ, ਹਾਂ ਛੱਡ।
ਹੁਣ ਜਿਹੜੇ ਖੇਤ ਸਬਜ਼ੀਆਂ ਵਗੈਰਾ ਲਗਾਉਂਦੇ ਆ, ਉਹ ਪਰਾਲੀ ਪ੍ਰਬੰਧਨ ਦਾ ਇਹੀ ਕਰਦੇ ਆ, ਮਲਚਰ ਫੇਰਦੇ ਆ, ਪਰਾਲੀ ਬਰੀਕ ਹੋ ਜਾਂਦੀ ਹੈ। ਉਸ ਤੋਂ ਬਾਅਦ ਪਲਟਾਵੇਂ ਫੇਰ ਕੇ, ਜਿਹਨੂੰ ਆਪਾਂ ਐਮਬੀ ਪਲੋ ਕਹਿੰਦੇ ਆ, ਉਹ ਫੇਰ ਕੇ ਪਰਾਲੀ ਸਾਰੀ ਥੱਲੇ ਚੱਲ ਜਾਂਦੀ ਹੈ, ਆਪਣੀ ਫਸਲ ਉੱਪਰ ਚੱਲ ਪਣੀ ਆ ਜਦ ਤੱਕ ਉਹ ਪਰਾਲੀ ਗਲ ਜਾਂਦੀ ਹੈ।
ਹਾਂ ਜੀ,
ਫਿਰ ਇਹ ਤਰੀਕਾ ਵੀ ਅਸੀਂ ਅਪਣਾ ਸਕਦੇ ਹਾਂ।
ਗਲ ਜਾਂਦੀ।
ਆਪਾਂ ਇੱਕ ਕਿੱਲੇ ਦਾ ਟਰਾਇਲ ਲਗਾ ਕੇ ਦੇਖੀਏ, ਅੱਧੇ ਕਿੱਲੇ ਦਾ ਲਗਾ ਕੇ ਦੇਖੀਏ ਜੀ। ਬਾਕੀ ਤੁਸੀਂ ਸਾਡੀ ਸੰਸਥਾ ਦੇ ਬੰਦੇ ਨਾਲ ਕੰਟੈਕਟ ਕਰ ਸਕਦੇ ਹੋ, ਮੇਰਾ ਨੰਬਰ ਲਿਖ ਲਓ, ਮੈਨੂੰ ਡਾਇਰੈਕਟ ਕੰਟੈਕਟ ਕਰ ਸਕਦੇ ਹੋ। ਵੈਸੇ ਮੈਂ ਅੰਮ੍ਰਿਤਸਰ ਤੇ ਕਪੂਰਥਲਾ ਜ਼ਿਲ੍ਹੇ 'ਚ ਕੰਮ ਕਰਦਾ ਹਾਂ, ਵੈਸੇ ਮੇਰਾ ਜ਼ਿਲ੍ਹਾ ਰੋਪੜ ਹੈ ਜੀ।
ਠੀਕ ਹੈ ਜੀ, ਰੋਪੜ।
ਹਾਂਜੀ, ਰੋਪੜ ਜ਼ਿਲ੍ਹਾ ਹੈ ਜੀ ਮੇਰਾ।
ਬਹੁਤ ਬਹੁਤ ਮਿਹਰਬਾਨੀ।
ਓਕੇ ਬਾਈ, ਧੰਨਵਾਦ ਜੀ।
ਲਓ ਬਾਈ ਮਿੱਤਰੋ, ਕਮਾਦ ਗੰਨੇ ਦੀਆਂ ਵੈਰਾਈਟੀਆਂ ਦਿਖਾਈਏ। ਦੇਖੋ ਲਹਿਰਾਂ ਬਹਿਰਾਂ 95 ਗੰਨੇ ਦੀ ਮਟਾਈ ਦੇਖੋ।
ਇਹਦੀ ਪੌੜੀ ਛੋਟੀ ਆ ਦੇਖ।
425 ਕੁਇੰਟਲ 1 ਏਕੜ ਦਾ।
ਇਹ ਲਾਇਆ ਵਾ ਤਾਂ ਆਪਾਂ ਨੇ ਇਹ ਖਾਣ ਚੋਪਣ ਨੂੰ ਚਾਚਾ, ਹਾਂ ਚੋਪਣ ਨੂੰ ਬਹੁਤ ਵਧੀਆ।
ਇਹ ਮਿੱਠਾ ਤਾਂ ਨਹੀਂ, ਇਹ ਨਹੀਂ ਤਾਂ ਹੈਗਾ, ਉਹ 82 ਨਹੀਂ ਤਾਂ ਗੋਗੀ, ਮੈਨੂੰ ਇਹਦੇ ਨਾਲ ਤਾਂ ਲੱਗਦਾ ਆ ਚੀਜ਼। 382 ਕੁਇੰਟਲ, 425, 382 ਗਿਆ। ਹਾਈਟ ਦੇਖੋ ਇਹਨਾਂ ਦੀ ਕਿੰਨੀ, 15 ਤੇ। ਇਹ ਵੀ ਮਤਲਬ ਵੈਰਾਈਟੀ ਉਹਦੇ ਨਾਲ ਦੀ ਹੈ, 96 ਨਾਲ 98 ਨਾਲ ਦੀ, 400 ਕੁਇੰਟਲ। ਇਹਦਾ ਥੋੜਾ ਜਿਹਾ ਇੱਕ ਮੋਟਾ ਗਿਆ ਗੰਨਾ।
ਉਹ ਬਹੁਤ ਛਿਲਕਾ ਦੂਰ ਤੱਕ ਉਤਰ ਜਾਂਦਾ, ਬਹੁਤ ਜ਼ਿਆਦਾ ਦੂਰ।
135, 64, 238, 93, 94, 91, 88।
ਉਹਦੀ ਪੌੜੀ ਵੱਡੀ ਆ। ਪੌੜੀ ਵੀ ਬੜੀ।
ਜਿਹੜਾ ਗੋਗੀ ਆਪਾਂ ਨੇ ਲਾਇਆ ਵਾ ਉਹ ਤਾਂ ਹੈ ਹੀ ਨਹੀਂ ਕਿਤੇ।
85 ਆ ਉਹ ਦੇਖ।
ਅੱਛਾ ਨਾ ਹੈਗਾ, ਇਹ ਵੀ ਮਤਲਬ ਰਹਿਣ ਲੱਗ ਗਿਆ ਹੈ, ਮਤਲਬ ਰਹਿ ਗਿਆ ਇਹ। ਹਾਂ ਨਾ ਹੋਰ ਆਈਟਮਾਂ ਆ ਗਈਆਂ, ਬਹੁਤ ਬਹੁਤ ਸੋਹਣਾ ਬਾਈ।
ਨਾ ਨਿਕਲਦਾ ਤਾਂ ਸਭ ਤੋਂ ਵਧੀਆ ਗੁੜ ਨਿਕਲਦਾ 85 ਦਾ, ਸਭ ਤੋਂ ਇੱਕ ਨੰਬਰ।
ਬਾਕੀ ਨਜ਼ਾਰਾ ਰਿਹਾ ਮੇਲੇ ਦਾ ਪੂਰਾ ਪੂਰਾ ਫੁੱਲ ਆਨੰਦ ਆ ਰਿਹਾ ਮੇਲੇ ਦਾ, ਬਹੁਤ ਸੋਹਣਾ। ਅਸੀਂ ਉਹ ਰਸਤੇ ਨੂੰ ਆਏ ਆ, ਇੱਧਰ ਨੂੰ ਥੋੜੀ ਟ੍ਰੈਫਿਕ ਘੱਟ ਹੁੰਦੀ ਹੈ।